ਕਿੱਥੋਂ ਆਉਂਦਾ ਸੀ? ਨਹੀਂ ਲੱਭਿਆ ਕੁਛ। ਮਾਲੀ ਨੂੰ ਕਿਹੜੇ ਗੁਰਦੁਆਰੇ ਚੋਂ ਪੈਸੇ ਮਿਲਦੇ ਸੀ? ਕਿੱਥੋਂ ਤਨਖਾਹ ਮਿਲਦੀ ਸੀ? ਦੁਨੀਆ ਮੰਨਦੀ ਹੈ ਨਾ ਮਤਭੇਦਾਂ ਦੇ ਬਾਵਜੂਦ। ਧਰੂ ਤਾਰੇ ਵਾਂਗੂ ਚਮਕੇ, ਉਹੀ ਬਾਲਿਆਂ ਵਾਲੀ ਛੱਤ ਆ, ਉੱਥੇ ਖੜੇ ਨੇ। ਠੀਕ ਆ, ਐ ਨਹੀਂ ਵੀ ਉਸ ਸਮੇਂ ਕੁਝ ਗਲਤ ਨਹੀਂ ਹੁੰਦਾ ਰਿਹਾ, ਪਰ ਇੱਕ ਬੜਾ ਸਖਤ ਕੰਟਰੋਲ ਸੀ, ਭੈ ਸੀ ਇੱਕ। ਹੁਣ ਤਾਂ ਇਹ ਬਣ ਗਿਆ ਨਾ, ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤਾਂ ਲੂਟ। ਇਸ ਪ੍ਰਸੰਗ 'ਚ ਇਹ ਕਿਤਾਬ ਸਾਹਮਣੇ ਆਈ ਆ। ਮੈਂ ਕੁਝ ਗੱਲਾਂ ਕੀਤੀਆਂ ਨੇ, ਉਦੋਂ ਵੱਡੀਆਂ ਗੱਲਾਂ ਬਹੁਤ ਸਾਰਿਆਂ ਨੂੰ ਪਤਾ ਹੋਣਗੀਆਂ, ਟੈਲੀਵਿਜ਼ਨ ਤੇ ਵੀ ਕਹਿੰਦੇ ਨੇ ਟੌਹੜਾ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ, ਪਰ ਮੈਂ ਹਾਲੇ ਨਹੀਂ ਇਹ ਦੱਸਣੀ। ਚਲੋ ਕੀ ਗੱਲ ਕੀਤੀ ਸੀ ਉਹ ਵੱਖਰੀਆਂ ਗੱਲਾਂ ਨੇ। ਸੋ ਜਿਹੜੀਆਂ ਮੈਂ ਗੱਲਾਂ ਦੱਸੀਆਂ ਨੇ ਵੀ ਛਿਆਨਵੇਂ ਤੋਂ ਬਾਅਦ ਨਾ ਇੱਕ ਯੁੱਗ ਬਦਲ ਗਿਆ। ਛਿਆਨਵੇਂ ਤੱਕ ਟੌਹੜਾ ਸਾਹਿਬ ਦਾ ਬੋਲਬਾਲਾ ਸੀ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਖਾਤਰ ਲੜਾਈ ਹੁੰਦੀ, ਇੱਕ ਬਾਦਲ ਦਾ ਉਮੀਦਵਾਰ ਹੁੰਦਾ, ਇੱਕ ਉਹਨਾਂ ਦਾ ਹੁੰਦਾ, ਟੌਹੜਾ ਸਾਹਿਬ ਦਾ ਜਿੱਤ ਜਾਂਦੇ ਰਹੇ। ਸਾਰੇ ਸਦਨ ਦੀ ਬਣਤਰ ਬਦਲਤੀ, ਕਮੇਟੀ ਬਣਾਤੀ, ਟਿਕਟਾਂ ਦੇ ਹੋਣਗੇ, ਫਾਰਮ ਭਰੋ। ਕਮੇਟੀ 'ਚ ਭੂੰਦੜ ਸਾਹਿਬ, ਹੋਰ ਚਾਰ ਪੰਜ ਬੰਦੇ, ਅੰਮ੍ਰਿਤਸਰ ਮੀਟਿੰਗ ਹੋਈ। ਟੌਹੜਾ ਸਾਹਿਬ ਵੀ ਲਾਈਨ 'ਚ ਲੱਗੇ ਹੋਏ, ਟਿਕਟ ਲੈਣ ਲਈ ਫਾਰਮ ਭਰਨਾ। ਭਰ ਵੀ ਮਾਲਾ ਸਿਆਂ, ਲਿਖਤਾ ਜੀ, ਲਿਖਤਾ ਜੀ। ਕੀ ਤੁਸੀਂ ਨਿੱਤ ਪੰਜ ਬਾਣੀਆਂ ਦਾ ਪਾਠ ਕਰਦੇ ਹੋ? ਅਕਸਰ ਮੈਂ ਪੰਜ ਬਾਣੀਆਂ ਦਾ ਪਾਠ ਪੂਰਾ ਕਰ ਲੈਂਦਾ ਹਾਂ, ਪਰ ਸੱਜਣ ਲੋਕ ਆਉਂਦੇ ਨੇ, ਸਵੇਰੇ ਜਲਦੀ ਆ ਜਾਂਦੇ ਨੇ, ਵਿਘਨ ਪੈ ਜਾਂਦਾ, ਪਰ ਮੈਂ ਉਹ ਸਾਰਾ ਦਿਨ ਚ ਪੂਰਾ ਕਰ ਲੈਂਦਾ। ਮੈਂ ਕਿਹਾ, ਪ੍ਰਧਾਨ ਸਾਹਿਬ ਇਹ ਲਿਖਣ ਦੀ ਕੀ ਲੋੜ ਆ? ਕਹਿੰਦੇ ਆਪਾਂ ਕਾਹਦੀ ਖਾਤਰ ਝੂਠ ਬੋਲਣਾ, ਆ ਜਿਹੜੇ ਇੰਟਰਵਿਊ ਲੈਂਦੇ ਆ ਇਹਨਾਂ ਚ ਕੋਈ ਪੰਜ ਬਾਣੀਆਂ ਪੜ੍ਹਦਾ? ਸੋ ਇਹੀ ਜੇ ਹਾਲਤ ਦੇ ਵਿੱਚ ਤੁਸੀਂ ਦੇਖੋ ਬੰਦੇ ਦਾ ਕੀ ਬਣਦਾ। ਫੇਰ ਬਹੁਜਨ ਸਮਾਜ ਪਾਰਟੀ ਨਾਲ ਗੱਠਜੋੜ ਹੋਇਆ। ਆਸ਼ਾ ਕਰ ਉੱਠੇ ਟੌਹੜਾ ਸਾਹਿਬ, ਕਹਿੰਦੇ ਸਾਨੂੰ ਜਨਤਾ ਦਲ ਵਾਲਿਆਂ ਨੇ ਤੇ ਆਰ ਐਸ ਜਿਹੜੀਆਂ ਪਹਿਲਾਂ ਜਨਸੰਘੀਆਂ ਸਾਨੂੰ ਹੈਰਾਨ ਬਹੁਤ ਕੀਤਾ, ਸਰਕਾਰਾਂ ਨਹੀਂ ਚੱਲਣ ਦਿੱਤੀਆਂ, ਪੈਰ ਖਿੱਚਦੇ ਰਹੇ। ਆ ਇੱਕ ਇਹੋ ਜਿਹਾ ਪੰਥ ਨਾਲ ਆ ਗਿਆ ਜਿਹੜਾ ਕਹਿੰਦਾ ਸਾਡਾ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਆ, ਹੁਣ ਇਹ ਸਾਨੂੰ ਪੰਥਕ ਲੀਹ ਤੋਂ ਥਿੜਕਣ ਨਹੀਂ ਦਿਓ, ਸਮਾਂ ਤੇ ਸਹਾਇਤਾ ਕਰੂ। ਲੋਕ ਸਭਾ 'ਚ ਗੱਠਜੋੜ ਹੋਇਆ, ਜਿੱਤ ਗਏ। ਪੰਜਾਬ ਭਵਨ ਬੈਠੇ, ਉੱਤੇ ਟੌਹੜਾ ਸਾਹਿਬ ਸੀ, ਮੈਂ ਉਹਨਾਂ ਨਾਲ ਸੀ, ਹੇਠਾਂ ਬਾਦਲ ਸਾਹਿਬ ਸੀ। ਬੜੇ ਖੁਸ਼ ਟੌਹੜਾ ਸਾਹਿਬ। ਵਾਜਪਾਈ ਨੂੰ ਕੋਈ ਸਰਕਾਰ ਨੂੰ ਬੰਦਾ ਨਹੀਂ ਮਿਲ ਰਿਹਾ ਸੀ, ਕਿਉਂਕਿ ਕੋਈ ਉਹਨੂੰ ਚਿਮਟੇ ਨਾਲ ਛੂਹਣ ਨੂੰ ਤਿਆਰ ਨਹੀਂ ਸੀ ਉਸ ਵੇਲੇ। ਕਹਿੰਦੇ ਹਮਾਇਤ ਤਾਂ ਵਾਜਪਾਈ ਨੂੰ ਦੇ ਦਾਂਗੇ, ਪਰ ਜਨਤਾ ਪਾਰਟੀ ਵਾਂਗੂ ਨਹੀਂ ਦਿੰਦੇ। ਆਹ ਕਿਤਾਬ 'ਚ ਪੜ੍ਹਿਓ ਤੁਸੀਂ, ਮੁਰਾਰਜੀ ਦੇਸਾਈ ਨਾਲ ਕਿੰਨੀ ਉਹਨਾਂ ਦੀ ਲੜਾਈ ਹੁੰਦੀ ਆ, ਕਿਹੜੀਆਂ ਗੱਲਾਂ ਤੇ ਹੁੰਦੀ ਆ, ਸਾਰੇ ਕਾਸੇ ਤੇ। ਕਹਿੰਦੇ ਇੱਕ ਸ਼ਰਤ ਬਣਾਉਣੀ ਇਹਨਾਂ ਤੋਂ ਵੀ ਜਿਹੜੇ ਸਾਡੇ ਨਾਲ ਸੰਵਿਧਾਨਕ ਧੱਕੇ ਹੋਏ ਨੇ ਘੱਟ ਤੋਂ ਘੱਟ ਉਹ ਪੂਰੇ ਹੋਣ। ਅਨੰਦਪੁਰ ਦਾ ਮਤਾ, ਵੱਧ ਅਧਿਕਾਰ, ਖੁਦ ਬਖਤਿਆਰੀ, ਲੜ ਲਾਂਗੇ ਇਹਦੇ ਖਾਤਰ। ਜਿਵੇਂ ਸੂਬਾ ਵੰਡਿਆ, ਚੰਡੀਗੜ੍ਹ, ਇਹ ਤਾਂ ਘੱਟ ਤੋਂ ਘੱਟ ਇਹ ਸ਼ਰਤਾਂ ਨਾਲ ਹਮਾਇਤ ਦੇਵਾਂਗੇ। ਬੈਠੇ ਗੱਲਾਂ ਹੀ ਕਰ ਰਹੇ ਹਾਂ, ਤਰਲੋਚਨ ਸਿੰਘ ਹੋਰੀ ਲੈ ਗਏ ਬਾਦਲ ਸਾਹਿਬ ਨੂੰ, ਵਾਜਪਾਈ ਨੂੰ ਮਿਲਾਤਾ। ਅਸੀਂ ਤਾਂ ਖਬਰ ਇਹ ਸੁਣੀ ਬਿਨਾਂ ਸ਼ਰਤ ਹਮਾਇਤ। ਪ੍ਰਧਾਨ ਸਾਹਿਬ ਨਾ ਬੌਂਦਲ ਗਏ, ਮਤ ਘਬਰਾਹਟ ਜਿਵੇਂ ਹੁੰਦੀ ਹੈ ਨਾ ਬਹੁਤ, ਖਬਰ ਸੁਣ ਕੇ ਬੋਲੇ ਨਾ ਕਈ ਮਿੰਟ, ਮਤਲਬ ਫਿਕਰਮੰਦੀ ਤਾਂ ਹੁੰਦੀ ਆ। ਕਹਿੰਦੇ ਮਾਲਾ ਸਿਆਂ, ਹੁਣ ਜੇ ਮੈਂ ਇਹਦੇ ਨਾਲ ਲੜਾਈ ਵਿੱਢ ਲਈ, ਸਰਕਾਰ ਤਾਂ ਬਣਨੀ ਨਹੀਂ ਪੰਥਕ ਅਗਲੀ, ਸਰਕਾਰ ਬਣਨ ਦੇ ਅਸਾਰ ਨੇ, ਲੜਨਾ ਹੁਣ ਇਹਦੇ ਨਾਲ ਮੈਨੂੰ ਬੜਾ ਔਖਾ। ਪਰ ਜਿਹੜੇ ਰਾਹ ਇਹ ਸਰਦਾਰ ਨੇ ਪੰਥ ਪਾਤਾ, ਖੁਆਰੀਆਂ ਬਹੁਤ ਮਿਲਣਗੀਆਂ। ਫਿਰ ਚਲੋ ਅੱਡ ਗੱਲ ਆ ਵੀ ਚੰਦੂ ਮਾਜਰਾ ਮੰਤਰੀ ਬਣਾਉਣਾ ਸੀ, ਸੁਖਬੀਰ ਬਣਾਤਾ, ਸਹੁੰ ਚੁੱਕ ਸਮਾਗਮ ਛੱਡਿਆ, ਇਹ ਹੋਰ ਪ੍ਰੋਟੈਸਟ ਕਰਦੇ ਰਹੇ, ਬਿਨਾਂ ਪਾਰਟੀ 'ਚ ਕਿਸੇ ਅਦਾਰੇ ਨਾਲ ਸਲਾਹ ਕੀਤੇ, ਬਿਨਾਂ ਟੌਹੜਾ ਸਾਹਿਬ ਨਾਲ ਸਲਾਹ ਕੀਤੇ, ਇੱਕ ਇਹੋ ਜਿਹਾ ਮਾਹੌਲ ਬਣਾ ਲਿਆ ਵੀ ਭੱਜੂ ਟੌਹੜਾ ਕਿੱਥੇ ਭੱਜੂ। ਮੈਂ ਕਿਹਾ ਪ੍ਰਧਾਨ ਜੀ ਸੱਚੇ ਨਹੀਂ ਲੜਨਾ ਹੁਣ ਬਾਦਲ ਦੇ ਨਾਲ? ਕਹਿੰਦੇ ਨਹੀਂ ਯਾਰ, ਥੱਕ ਕੇ ਲੜ ਲੜ। ਸਤਾਨਵੇਂ ਦੀਆਂ ਚੋਣਾਂ ਆ ਗਈਆਂ, ਫੇਰ ਉਹੀ ਲੜਾਈ ਸ਼ੁਰੂ। ਟਿਕਟਾਂ ਦੀ ਵੰਡ ਹੋਈ, ਮੈਨੂੰ ਕਹਿੰਦੇ ਬਾਦਲ ਸਾਹਿਬ ਨੇ ਸੀਆਰਪੀ ਸੀਆਰਪੀਐਫ ਦੀ ਸਿਕਿਉਰਿਟੀ ਲੈ ਲਈ। ਮੈਂ ਕਿਹਾ ਜੀ ਉਹ ਤਾਂ ਪਹਿਲੀ ਇਹੋ ਜਿਹੀ ਕਿਹੜੀ ਗੱਲ? ਕਹਿੰਦੇ ਉਹ ਨਹੀਂ, ਮੈਂ ਹੋਰ ਗੱਲ ਕਰਦਾ। ਤੇਈ ਟਿਕਟਾਂ ਦੇਤੀਆਂ ਕਹਿੰਦੇ ਭਾਜਪਾ ਨੂੰ, ਇੰਨੀਆਂ ਉਹ ਮੰਗਦੇ ਨਹੀਂ ਸੀ। ਹੁਣ ਪੰਥ ਦਾ ਕੋਈ ਰੌਲਾ ਪੈ ਜੇ, ਤੇਈ ਤਾਂ ਉਹਦੇ ਨਾਲ ਪੱਕੇ ਨੇ ਨਾ। ਫੇਰ ਟਿਕਟਾਂ ਦੀ ਵੰਡ ਦਾ, ਇਹਨੂੰ ਟਿਕਟ ਦਿਓ ਜੀ, ਇਹਨੂੰ ਟਿਕਟ ਦਿਓ, ਫੇਰ ਲੜਾਈ। ਜਿੰਨੇ ਤੇਈ ਚੋਂ ਉਹ ਸਿੱਖਾਂ ਨੂੰ ਦੇਣਗੇ, ਉਹਨਾਂ ਅਕਾਲੀ ਹਿੰਦੂਆਂ ਨੂੰ ਦੇ ਦੇਣਗੇ ਟਿਕਟ, ਕੋਈ ਗਲਤ ਗੱਲ ਨਹੀਂ। ਜਦੋਂ ਕੋਟਾ ਤਾਂ ਇਹ ਵੰਡ ਲਿਆ ਤੁਸੀਂ, ਤੇਈ ਉਹਨਾਂ ਦੇ ਪੱਕੇ, ਤੇਈ ਤੁਸੀਂ ਦੇਣ ਨੂੰ ਫਿਰਦੇ ਹੋ ਬਾਕੀ ਚੋਂ। ਆਇਆ ਕਰਨ ਮੀਟਿੰਗ ਚੋਂ ਬੜਾ ਚਲੋ ਹੋਇਆ ਜੋ ਬੀਤੀ ਸਾਰੀ ਗੱਲ, ਹਮਾਇਤ ਵਾਲੀ ਗੱਲ ਤੇ ਟਿਕਟਾਂ ਵੰਡ ਵਾਲੀ ਗੱਲ ਤੇ। ਫਿਰ ਖਾਲਸਾ ਪੰਥ ਦਾ ਸਾਜਨਾ ਦਿਵਸ ਆ ਗਿਆ, ਉਦੋਂ ਕੀ ਗੱਲਾਂ ਹੋਈਆਂ, ਉਦੋਂ ਪਹਿਲਾਂ ਕਿਹੜੀ ਗੱਲ ਤੇ ਲੜਾਈ ਹੋਈ, ਆਪਦਾ ਪ੍ਰਧਾਨ ਬਣਾ ਲਓ, ਕੀ ਕੁਛ ਕੀਤਾ। ਸੋ ਭੂਮਿਕਾ ਚ ਉਹ ਗੱਲਾਂ ਹੈਗੀਆਂ ਨੇ, ਪਰ ਬਹੁਤ ਵੱਡੀਆਂ ਗੱਲਾਂ ਹੋਰ ਨੇ ਜਿਹੜੀਆਂ ਹੋਰਾਂ ਨੂੰ ਪਤਾ ਰਹਿ ਗਈਆਂ। ਅਸੀਂ ਇਹ ਸੁਝਾਅ ਦਿੰਨੇ ਆ ਸਾਰਿਆਂ ਨੂੰ, ਉਹਨਾਂ ਚੋਂ ਬਹੁਤ ਬੰਦੇ ਇੱਥੇ ਬੈਠੇ ਨੇ ਜਿਨ੍ਹਾਂ ਕੋਲੇ ਉਹਨਾਂ ਦੀਆਂ ਵੀਡੀਓ ਹੱਥ ਲਿਖਤ। ਕੱਲੇ ਮੈਨੂੰ ਕਿਸੇ ਨੇ ਕਿਹਾ ਵੀ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਉੱਨੀ ਸੌ ਪਚਾਨਵੇਂ ਚ ਅਨੰਦਪੁਰ ਸਮਾਗਮ ਹੋਇਆ ਸੀ, ਟੌਹੜਾ ਸਾਹਿਬ ਦੀਆਂ ਸਪੀਚਾਂ ਨੇ ਬਹੁਤ ਵੀਡੀਓ ਦੀਆਂ ਜਿਹੜੇ ਉਹਨਾਂ ਦੇ ਸ਼ਬਦ ਨੇ। ਇਹ ਗੱਲ ਜਿਹੜੀ ਤੁਰੀ ਆ, ਇਹਨੂੰ ਹੋਰ ਅੱਗੇ ਤੋਰਨ ਦੀ ਲੋੜ ਆ, ਜਿਹੜੇ ਹਿਸਾਬ ਨਾਲ ਤੋਰੀ ਜਾ ਸਕਦੀ ਹੈ। ਇਹ ਛੋਟਾ ਜਿਹਾ ਉਪਰਾਲਾ ਕੀਤਾ। ਕਿਤਾਬ ਬਾਰੇ ਬੁਲਾਰੇ ਅਸੀਂ ਸਿਰਫ ਇਹ ਨਹੀਂ ਸੋਚਿਆ ਵੀ ਪ੍ਰਸ਼ੰਸਕ ਬੁਲਾਉਣੇ ਨੇ, ਬੁਲਾਰੇ ਕੌਣ ਬੁਲਾਏ ਜਾਣ। ਉਹਦੇ ਵਿੱਚ ਵੀ ਅਸੀਂ ਇਸ ਭਾਵਨਾ ਨੂੰ ਖਿਆਲ ਰੱਖਿਆ। ਸਰਦਾਰ ਅਜਮੇਰ ਸਿੰਘ, ਕਰਮਜੀਤ, ਡਾਕਟਰ ਗਰਗ ਸਾਹਿਬ ਤੇ ਬਾਈਆ ਸਾਹਿਬ ਨੂੰ ਕਿਹਾ ਸੀ, ਉਹ ਕਹਿੰਦੇ ਮੈਂ ਤਾਂ ਸ਼ਿਮਲੇ ਜਾ ਰਿਹਾ। ਜਗਤਾਰ ਸਿੰਘ ਨੂੰ ਕਿਹਾ ਸੀ, ਉਹ ਕਹਿੰਦੇ ਵੀ ਮੈਨੂੰ ਬੈਠਣ ਦੀ ਸਮੱਸਿਆ। ਖੁੱਲ੍ਹ ਕੇ ਵਿਚਾਰਾਂ ਕਰੀਏ, ਜੋ ਘਾਟਾਂ ਕਮਜ਼ੋਰੀਆਂ ਨੇ ਉਹਨਾਂ ਨੂੰ ਦੂਰ ਕਰਨ ਦਾ ਯਤਨ ਕਰੀਏ। ਉਹੀ ਏਕਤਾ ਵਾਲਾ ਸਵਾਲ ਅੱਜ ਫੇਰ ਉੱਥੇ ਖੜਾ, ਉਹੀ ਪੰਥਕ ਏਕਤਾ ਵਾਲਾ ਸਵਾਲ। ਢੀਂਡਸਾ ਸਾਹਿਬ ਦੀ ਅਰਦਾਸ ਤੇ ਧਾਮੀ ਸਾਹਿਬ ਜੋ ਬੋਲੇ ਨੇ, ਉਹੀ ਗੱਲਾਂ ਫੇਰ ਬੋਲੀਆਂ ਨੇ। ਉੱਥੇ ਟੌਹੜਾ ਸਾਹਿਬ ਤੋਂ ਬਹੁਤ ਕੁਝ ਸਿੱਖਿਆ ਜਾ ਸਕਦਾ, ਤਿਆਗ ਕਿਵੇਂ ਹੁੰਦਾ, ਹੋਰ ਗੱਲਾਂ ਕਿਵੇਂ ਹੁੰਦੀਆਂ ਨੇ। ਸੋ ਇਸ ਪ੍ਰਸੰਗ 'ਚ ਇਹ ਕਿਤਾਬ ਖਾਲਸਾ ਪੰਥ ਨੂੰ ਕਹਿ ਲਓ, ਪੰਜਾਬ ਨੂੰ ਕਹਿ ਲਓ, ਸਾਰਿਆਂ ਨੂੰ ਸਮਰਪਿਤ। ਆਸ ਆ ਕਿ ਸਾਂਝ ਕਰੀਜੇ ਗੁਣਾ ਕੇਰੀ, ਆਪਾਂ ਇਹ ਸਾਂਝ ਨੂੰ ਹੋਰ ਅੱਗੇ ਵਧਾਵਾਂਗੇ। ਤੁਹਾਡੇ ਵਿਚਾਰ ਜੋ ਵੀ ਜਿੰਨਾ ਵਾਧਾ ਹੋ ਸਕਿਆ ਕਰਾਂਗੇ। ਇਹ 'ਚ ਇੱਕ ਸਭ ਤੋਂ ਸਿਆਸੀ ਖਰੜਾ ਅਹਿਮ ਆ, ਅੰਮ੍ਰਿਤਸਰ ਐਲਾਨਨਾਮੇ ਵਾਂਗੂ ਸਰਦਾਰ ਅਜਮੇਰ ਸਿੰਘ ਦੀ ਲਿਖਤ ਆ ਉਹ, ਜਿਹੜਾ ਵੈਂਕਟ ਚਲਈਆ ਕਮਿਸ਼ਨ ਨੂੰ ਸੌਂਪਿਆ ਸੀ ਬਾਅਦ ਦੇ ਵਿੱਚ ਆ ਕੇ, ਤੇ ਉਹ ਕਮਿਸ਼ਨ ਨੇ ਪ੍ਰਸ਼ੰਸਾ ਕੀਤੀ ਸੀ। ਚੰਦੂਮਾਜਰਾ ਸਾਹਿਬ ਵੀ ਦੱਸਦੇ ਨੇ, ਵਾਹੀਆ ਸਾਹਿਬ ਵੀ ਦੱਸਦੇ ਨੇ ਵੀ ਸਭ ਤੋਂ ਵਧੀਆ ਸੰਵਿਧਾਨ ਚ ਸੋਧਾਂ ਕਿਵੇਂ ਕੀਤੀਆਂ ਜਾਣੀਆਂ ਚਾਹੀਦੀਆਂ, ਉਹ ਟੌਹੜਾ ਸਾਹਿਬ ਵਾਲਾ ਡਾਕੂਮੈਂਟ ਸੀ ਜਿਹੜਾ ਸਾਡੇ ਸਾਹਮਣੇ ਆਇਆ। ਸੋ ਇੰਨੀਆਂ ਕੁ ਗੱਲਾਂ ਨਾਲ ਮੈਂ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।